ਪੰਜਾਬ ਸਰਕਾਰ ਵੱਲੋਂ ਛੇੜੀ ਗਈ ਨਸ਼ਿਆਂ ਵਿਰੁੱਧ ਜੰਗ ਮੁਹਿੰਮ ਤਹਿਤ ਹੁਸ਼ਿਆਰਪੁਰ ਪੁਲਿਸ ਨੇ ਟਾਂਡਾ ਵਿੱਚ ਸਿਵਲ ਪ੍ਰਸ਼ਾਸਨ ਦੇ ਸਹਿਯੋਗ ਨਾਲ ਨਸ਼ਾ ਤਸਕਰਾਂ ਦੁਆਰਾ ਕੀਤੇ ਗਏ ਨਾਜਾਇਜ਼ ਕਬਜ਼ੇ ਹਟਾਉਣ ਅਤੇ ਨਸ਼ੇ ਦੀ ਦੁਰਵਰਤੋਂ ਨੂੰ ਖਤਮ ਕਰਨ ਲਈ ਵਿਸ਼ੇਸ਼ ਕਾਰਵਾਈ ਕੀਤੀ ਗਈ। ਸਿਵਲ ਅਤੇ ਪੁਲਿਸ ਪ੍ਰਸ਼ਾਸਨ ਦੇ ਸਾਂਝੇ ਆਪਰੇਸ਼ਨ ਵਿੱਚ ਵਕਫ ਬੋਰਡ ਦੇ ਸਹਿਯੋਗ ਨਾਲ ਚੰਡੀਗੜ੍ਹ ਕਲੋਨੀ ਵਿੱਚ ਵਕਫ ਬੋਰਡ ਦੀ ਜ਼ਮੀਨ ਤੇ ਇੱਕ ਅਨਅਧਿਕਾਰਤ ਉਸਾਰੀ ਨੂੰ ਢਾਹ ਦਿੱਤਾ ਗਿਆ। ਇੱਥੇ ਇਹ ਵੀ ਦੱਸ ਦਈਏ ਕਿ ਇਹ ਗੈਰ ਕਾਨੂੰਨੀ ਉਸਾਰੀ ਇੱਕ ਮੁਲਜ਼ਮ ਦੁਆਰਾ ਕੀਤੀ ਗਈ ਸੀ, ਜਿਸ ਦੇ ਖਿਲਾਫ ਐਨਡੀਪੀਐਸ ਐਕਟ ਤਹਿਤ ਗਿਆਰਾਂ ਐਫ ਆਈ ਆਰ ਦਰਜ ਹਨ ਅਤੇ ਮੁਲਜ਼ਮ ਇਸ ਸਮੇਂ ਜੇਲ੍ਹ ਵਿੱਚ ਬੰਦ ਹੈ। ਵਧੇਰੇ ਜਾਣਕਾਰੀ ਦਿੰਦਿਆਂ ਐਸਐਸਪੀ ਸੰਦੀਪ ਕੁਮਾਰ ਮਲਿਕ ਨੇ ਦੱਸਿਆ ਕਿ ਵਕਫ ਬੋਰਡ ਨੂੰ ਇਸ ਗੈਰ ਕਾਨੂੰਨੀ ਉਸਾਰੀ ਨੂੰ ਢਾਉਣ ਲਈ ਪੁਲਿਸ ਸਹਾਇਤਾ ਦੀ ਲੋੜ ਸੀ। ਉਹਨਾਂ ਦੱਸਿਆ ਕਿ ਦੋਸ਼ੀ ਅਪਰਾਧਿਕ ਪ੍ਰਵਿਰਤੀ ਦਾ ਸੀ, ਇਸ ਲਈ ਕਾਰਵਾਈ ਦੌਰਾਨ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਮੌਜੂਦ ਸੀ। ਉਹਨਾਂ ਦੱਸਿਆ ਕਿ ਇਹ ਕਾਰਵਾਈ ਸਰਬਜੀਤ ਕੌਰ ਉਰਫ ਰੋਡੀ, ਪਤਨੀ ਸਰੂਪ ਲਾਲ, ਵਾਸੀ ਵਾਰਡ ਨੰਬਰ ਅੱਠ, ਚੰਡੀਗੜ੍ਹ ਕਲੋਨੀ, ਟਾਂਡਾ ਵਿਰੁੱਧ ਕੀਤੀ ਗਈ ਹੈ।
ਜੀ, ਅੱਜ ਅਸੀਂ ਇੱਥੇ ਪੀਐਸ ਟਾਂਡਾ ਦੇ ਏਰੀਆ ਦੇ ਵਿੱਚ ਚੰਡੀਗੜ੍ਹ ਕਾਲੋਨੀ ਵੱਜਦੀ ਹੈਗੀ, ਉੱਥੇ ਖੜੇ ਆ। ਇਸ ਕਾਲੋਨੀ ਦੇ ਵਿੱਚ ਅੱਜ ਵਕਫ ਬੋਰਡ ਦੇ ਆਫੀਸ਼ੀਅਲਸ, ਈਓ ਸਾਹਿਬ, ਤਹਿਸੀਲਦਾਰ ਸਾਹਿਬ, ਨਾਲ ਡਿਊਟੀ ਮੈਜਿਸਟ੍ਰੇਟਸ, ਉਹ ਇੱਥੇ ਹੈਗੇ। ਬੇਸਿਕਲੀ ਅੱਜ ਅਸੀਂ ਇੱਥੇ ਆਏ ਆ ਕਿ ਵਕਫ ਬੋਰਡ ਦੀ ਲੈਂਡ ਦੇ ਵਿੱਚ ਇੱਕ ਸਰਬਜੀਤ ਕੌਰ ਨਾਂ ਦੀ ਲੇਡੀ ਹੈਗੀ, ਜੋ ਕਿ ਕ੍ਰਿਮੀਨਲ ਉਹਦਾ ਬੈਕਗ੍ਰਾਉਂਡ ਹੈਗਾ। ਉਹਨੇ ਇੱਥੇ ਇਲੀਗਲ ਪੋਜੈਸ਼ਨ ਕੀਤਾ ਹੋਇਆ, ਇਲੀਗਲ ਕੰਸਟਰਕਸ਼ਨ ਕੀਤੀ ਹੋਈ ਹੈਗੀ ਤੇ ਉਹਨੂੰ ਡਿਮੋਲਿਸ਼ ਕਰਦੇ ਹੋਏ ਇਹਨਾਂ ਨੇ ਪੋਜੈਸ਼ਨ ਵਕਫ ਬੋਰਡ ਨੇ ਵਾਪਸ ਲੈਣਾ ਹੈਗਾ, because ਇਹ ਜਿਹੜੀ ਸਰਬਜੀਤ ਕੌਰ ਹੈ, ਇਹਦੇ ਅਗੇਂਸਟ ਆਲਰੇਡੀ ਗਿਆਰਾਂ ਮੁਕੱਦਮੇ ਦਰਜ ਹੈ, ਇਹਨੂੰ ਸਜ਼ਾ ਵੀ ਹੋਈ ਹੋਈ ਹੈ ਐਂਡ ਹਾਲ ਦੀ ਘੜੀ ਵੀ ਇਹ ਜੇਲ੍ਹ ਦੇ ਵਿੱਚ ਬੰਦ ਹੈ। ਤੇ ਸਾਨੂੰ ਖਦਸ਼ਾ ਸੀਗਾ ਕਿ ਇੱਥੇ ਐਦਾਂ ਦੇ ਜੋ ਕ੍ਰਿਮੀਨਲ ਐਲੀਮੈਂਟਸ ਹੁੰਦੇ ਆ, ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਾ ਪੈਦਾ ਹੋ ਜਾਏ। ਇਸ ਕਰਕੇ ਅਸੀਂ ਸੀਨੀਅਰ ਆਫੀਸਰਸ ਤੇ ਕਾਫੀ ਅ, ਸੁਰੱਖਿਆ ਬਲ, ਪੁਲਿਸ ਬਲ ਇੱਥੇ ਲਗਾਇਆ ਹੈਗਾ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਇਹ ਇੱਕ ਅੱਛੀ ਉਪਲਬਧੀ ਹੈਗੀ ਜੋ ਮਾਨਯੋਗ ਸੀਐਮ ਸਾਹਿਬ, ਮਾਨਯੋਗ ਡੀਜੀਪੀ ਸਾਹਿਬ ਦੇ ਡਾਇਰੈਕਸ਼ਨਸ ਤਹਿਤ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਉਹਦੇ ਵਿੱਚ ਇਹ ਜਿਹੜੀ ਸਰਬਜੀਤ ਕੌਰ ਹੈ, ਇਹਦੇ ਅਗੇਂਸਟ ਗਿਆਰਾਂ ਪਰਚੇ ਦਰਜ ਹੈ, ਜੋ ਇਲੀਗਲੀ ਇਹਨੇ ਕੰਮ ਕਰਦੇ ਹੋਏ, ਇਲੀਗਲ ਕੰਮਾਂ ਦੇ ਥਰੂ, ਇਲੀਗਲ ਪ੍ਰੋਸੀਡਸ ਦੇ ਥਰੂ ਇਹ ਕੰਸਟਰਕਸ਼ਨ ਕੀਤੀ ਹੋਈ ਹੈ ਵਕਫ ਬੋਰਡ ਦੀ ਲੈਂਡ ਦੇ ਵਿੱਚ ਤੇ ਉਹਨੂੰ ਡਿਊ ਪ੍ਰੋਸੈਸ ਫੋਲੋ ਕਰਦੇ ਹੋਏ ਅੱਜ ਡਿਮੋਲਿਸ਼ ਕੀਤਾ ਜਾ ਰਿਹਾ ਹੈ।
ਸਰ, ਟਾਂਡਾ ਦੇ ਵਿੱਚ ਹੋਰ ਕੋਈ ਅਜਿਹਾ ਹੈ ਮਾਮਲਾ ਜਾਂ ਇਹ ਪਹਿਲਾਂ ਹੀ ਹੈ?
ਜੀ, ਇਹ ਅ, ਗਿਆਰਾਂ ਪ੍ਰਾਪਰਟੀਆਂ ਐਦਾਂ ਦੀ ਜੋ ਕਿ ਨਸ਼ੇ ਤਸਕਰਾਂ ਨੇ ਐਂਡ ਅਲੱਗ-ਅਲੱਗ ਜੋ ਇਲੀਗਲੀ ਪ੍ਰੋਸੀਡਸ ਦੇ ਨਾਲ ਲੋਕਾਂ ਨੇ ਬਣਾਈ ਹੋਈ ਹੈ, ਉਹ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਆਲਰੇਡੀ ਡਿਮੋਲਿਸ਼ ਕੀਤੀ ਗਈ ਹੈ ਐਡਮਿਨਿਸਟ੍ਰੇਸ਼ਨ ਵੱਲੋਂ with the help of police। ਤੋ ਇਹ ਵਾਲੀ ਵੀ ਐਂਡ ਅੱਗੇ ਵੀ ਸਾਡੀ ਇਹ ਮੁਹਿੰਮ ਜਾਰੀ ਰਹੇਗੀ। ਜੋ ਵੀ ਐਦਾਂ ਦਾ ਕੰਮ ਕਰੇਗਾ, ਨਸ਼ੇ ਦੇ ਵਿੱਚ ਲਿਪਤ ਹੋਊਗਾ ਜਾਂ ਫਿਰ ਹੋਰ ਵੀ ਕਿਸੇ ਕ੍ਰਾਈਮ ਦੇ ਵਿੱਚ ਲਿਪਤ ਹੋ ਕੇ ਅਗਰ ਇਲੀਗਲ ਪ੍ਰੋਸੀਡਸ ਦੇ ਰਾਹੀਂ ਕੋਈ ਆਪਣਾ ਪ੍ਰਾਪਰਟੀ ਬਣਾਉਂਦਾ ਹੈ, ਤਾਂ ਐਦਾਂ ਹੀ ਲੀਗਲ ਪ੍ਰੋਸੈਸ ਫੋਲੋ ਕਰਦੇ ਹੋਏ ਸਖਤ ਕਾਨੂੰਨੀ ਕਾਰਵਾਈ ਉਹਨਾਂ ਦੇ ਖਿਲਾਫ ਕੀਤੀ ਜਾਊਗੀ।
Thank you sir.